ਜਿਤ ਦੁਆਰੇ ਉਬਰੈ। ਹੇ ਵਾਹਿਗੁਰੂ, ਜਿੱਥੇ ਵੀ ਕੋਈ ਤੈਨੂੰ ਜਿਵੇਂ ਵੀ ਜਪ ਰਿਹਾ ਹੈ, ਕਿਸ ਤਰ੍ਹਾਂ ਵੀ ਜਪ ਰਿਹਾ ਹੈ, ਕਿਵੇਂ ਕਿਵੇਂ ਵੀ ਤੇਰਾ ਨਾਮ ਲੈ ਰਿਹਾ ਹੈ, ਉਹਦਾ ਉੱਥੇ ਹੀ ਉਧਾਰ ਕਰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਹੇ ਮਾਲਕ, ਇਸ ਸ੍ਰਿਸ਼ਟੀ ਦੇ ਹਰ ਜੀਵ ਦਾ ਉੱਥੇ ਉੱਥੇ ਹੀ ਉਧਾਰ ਕਰਦੇ। ਸਭੇ ਜੀ ਸੰਭਾਲ ਆਪਣੀ ਮਿਹਰ ਕਰ। ਹੇ ਵਾਹਿਗੁਰੂ, ਆਪਣੀ ਮਿਹਰ ਕਰ। ਕੋਈ ਭੁੱਖਾ ਵੀ ਨਾ ਸੋਵੇਂ। ਅੰਨ ਪਾਣੀ ਮੁੱਚ ਉਪਾਏ, ਦੁੱਖ ਦਾਲਦ ਭੰਨ ਧਰ। ਜਗਤ ਜਲੰਦਾ ਰੱਖ ਲੈ। ਜਿਤ ਦੁਆਰੇ ਉਬਰੈ, ਜਿਤ ਦੁਆਰੇ ਉਬਰੈ, ਤਿਤੈ ਲੇਹੁ ਉਬਾਰ।
ਤਿਤੈ ਲੇਹੁ ਉਬਾਰ।
ਤਿਤੈ ਲੇਹੁ ਉਬਾਰ। ਸਤਿਗੁਰ ਸੁਖ ਵਿਖਾਲਿਆ। ਸਤਿਗੁਰ ਸੁਖ ਵਿਖਾਲਿਆ, ਸੱਚਾ ਸ਼ਬਦ ਵਿਚਾਰ। ਸੁਖ, ਗੁਰੂ ਸੁਖ ਦਾ ਰਸਤਾ ਵਿਖਾ ਰਿਹਾ ਹੈ। ਕਿੱਥੋਂ? ਸ਼ਬਦ ਦੀ ਵਿਚਾਰ ਵਿੱਚੋਂ, ਸ਼ਬਦ ਵਿੱਚੋਂ। ਸਤਿਗੁਰ ਸੁਖ ਵਿਖਾਲਿਆ, ਸੱਚਾ ਸ਼ਬਦ ਵਿਚਾਰ। ਗੁਰੂ ਦਾ ਸ਼ਬਦ, ਗੁਰੂ ਦੀ ਮੱਤ, ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ ਹਾਂ, ਐਸੀ ਅਰਦਾਸ ਕਰ ਰਹੇ ਨੇ ਸਮੁੱਚੀ ਲੁਕਾਈ ਦੀ ਬਾਬਤ, ਸਮੁੱਚੀ ਖਲਕਤ ਦੀ ਬਾਬਤ। ਨਾਨਕ ਅਵਰ ਨਾ ਸੁਝਈ ਹਰ ਬਿਨ ਬਖਸ਼ਨਹਾਰ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਸਤਿਗੁਰ ਸੁਖ ਵਿਖਾਲਿਆ, ਸਤਿਗੁਰ ਸੁਖ ਵਿਖਾਲਿਆ, ਸੱਚਾ ਸ਼ਬਦ ਵਿਚਾਰ। ਸੱਚਾ ਸ਼ਬਦ ਵਿਚਾਰ, ਨਾਨਕ ਅਵਰ ਨ ਸੂਝਈ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣ ਹਾਰ। ਹਰ ਬਿਨ ਬਖਸ਼ਣ ਹਾਰ, ਹਰ ਬਿਨ ਬਖਸ਼ਣ ਹਾਰ, ਹਰ ਬਿਨ ਬਖਸ਼ਣ ਹਾਰ। ਜਗਤ ਜਲੰਦਾ ਰਖ ਲੈ, ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਖ ਲੈ, ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਵਾਹਿਗੁਰੂ।